ਅੱਜ ਮੈਂ ਖੜਾ ਹਾਂ ਇਤਿਹਾਸਕ ਧਰਤੀ ਲੱਖੀ ਜੰਗਲ, ਗੁਰਦੁਆਰਾ ਭਾਈ ਜੀਤਾ ਸਰ ਸਾਹਿਬ। ਝਿੜੀ 'ਚ ਮੈਂ ਖੜਾ, ਆਸੇ-ਪਾਸੇ ਦਿਖਾ ਦਿਓ ਜੀ। ਇਸ 'ਚ ਲੱਖਾਂ ਸਾਲ ਪੁਰਾਣੇ ਜਿਹੜੇ ਹੈਗੇ ਆ ਦਰਖਤ ਖੜੇ ਆ ਤੇ ਇੱਥੋਂ ਰਸਤਾ ਕਿਲਾ ਮੁਬਾਰਕ ਬਠਿੰਡਾ, ਜਿਹਨੂੰ ਬਠਿੰਡੇ ਵਾਲਾ ਕਿਲਾ ਕਿਹਾ ਜਾਂਦਾ, ਉੱਥੋਂ ਤੱਕ ਜਾਂਦਾ ਸੀ।
ਇੱਥੇ ਪਹਿਲਾਂ ਇਟਲੀ ਪਿਟਲੀ ਤੋਂ ਨਦੀਆਂ ਵਗਦੀਆਂ ਸੀ। ਇਹ ਇਹ ਗੁਰੂ ਗੋਬਿੰਦ ਸਿੰਘ ਨੇ ਦੱਸਿਆ ਵੀ ਜੰਗਲ ਕਿਉਂ ਬਣਿਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਇਟਲੀ ਪਿਟਲੀ ਇੱਥੇ ਦੋ ਨਦੀਆਂ ਵਗਦੀਆਂ ਸੀਗੀਆਂ, ਪ੍ਰਫੁੱਲਤ ਸੀ, ਫਸਲਾਂ ਹੁੰਦੀਆਂ ਸੀ। ਉਹ ਕਾਲ ਪੈ ਗਏ। ਜਦੋਂ ਕਾਲ ਪੈ ਗਏ ਤੇ ਕੋਈ ਰਾਜਾ ਸੀ, ਉਹਨੇ ਅਨਾਜ ਲੋਕਾਂ ਨੂੰ ਨਾ ਵੰਡਿਆ।
ਹੂੰ
ਜਦੋਂ ਅਨਾਜ ਨਾ ਵੰਡਿਆ, ਕਈ ਵਿੱਚ ਸਾਧੂ ਵੀ ਭੁੱਖੇ ਤੇ ਵਿਚਾਰੇ ਚੜ੍ਹਾਈ ਕਰ ਗਏ, ਤੇ ਉਦੋਂ ਇਹ ਧਰਤੀ ਸਰਾਫੀ ਗਈ। ਗੁਰੂ ਗੋਬਿੰਦ ਸਿੰਘ ਜੀ ਨੇ ਬਰਾੜਾਂ ਨੂੰ ਆਪਣੇ ਮੁਰੀਦ ਬਣਾਇਆ। ਹੁਣ ਕਈ ਕੀ ਕਹਿੰਦੇ ਆ ਇਤਿਹਾਸ ਵਿੱਚ ਬਰਾੜਾਂ ਨੇ ਤਨਖਾਹਾਂ ਮੰਗ ਲਈਆਂ ਜੀ, ਐਂ ਹੋ ਗਿਆ, ਵਾਹ ਹੋ ਗਿਆ।
ਹੂੰ
ਸੁੱਖਾ ਸਿੰਘ ਦਾ ਰਹਿਤਨਾਮਾ ਪੜ੍ਹ ਕੇ ਦੇਖੋ, ਸੁੱਖੇ ਸੁੱਖਾ ਸਿੰਘ ਦੇ ਰਹਿਤਨਾਮੇ 'ਚ ਬਰਾੜਾਂ ਨੂੰ ਬੇਕਸੂਰ ਕੀਤਾ।
ਹੂੰ
ਉੱਥੇ ਮਹਾਰਾਜ ਕਹਿੰਦਾ, ਬਰਾੜੋ ਤੁਹਾਡਾ ਕੋਈ ਕਸੂਰ ਨਾ ਭਇਓ, ਜੋ ਵਿਧਨੇ ਕੀਓ ਸੋ ਹੋਇਓ।
ਹੂੰ
ਕਹਿੰਦੇ ਵੀ ਇੱਥੇ ਗੁਪਤਸਰ ਗੁਰਦੁਆਰਾ ਬਣਨਾ ਸੀ, ਇੱਥੇ ਕਿ ਇਤਿਹਾਸ ਬਣਨਾ ਸੀ, ਇਹ ਕੋਈ ਕਾਲ ਪੁਰਖ ਵੱਲੋਂ ਇਦਾਂ ਦੀ ਕਲਾ ਇੱਥੇ ਵਰਤੀ ਹੈ, ਇਹ ਤੁਹਾਡਾ ਕੋਈ ਕਸੂਰ ਨਹੀਂ, ਇਹ ਕੰਮ ਐ ਹੋਣਾ ਹੀ ਸੀ।
ਬਿਲਕੁਲ। ਹੂੰ
ਇਹ ਇਹ ਲਖਤਕਾਰ ਆ, ਦਰਗਾਹ ਚੋਂ ਲਿਖੀ ਹੋਈ ਉਵੇਂ ਹੋਈ ਹੈ ਇਹ।
ਹੂੰ ਅੱਛਾ ਬਾਬਾ ਜੀ, ਆਪਾਂ ਜਿਵੇਂ ਆ ਰਹੇ ਸੀ ਆ ਇੱਥੇ ਦੇਖੀਆਂ ਸੱਪ ਦੀਆਂ ਕੁੰਜਾਂ ਵਗੈਰਾ ਜਾਂ ਹੋਰ, ਤਾਂ ਇੱਥੇ ਇਹੋ ਜਿਹੇ ਜਾਨਵਰ ਤਾਂ ਕਾਫੀ ਰਹਿੰਦੇ ਹੋਣਗੇ, ਤਾਂ ਕੋਈ ਨੁਕਸਾਨ ਕਿਸੇ ਦਾ ਜਾਂ ਕੁਛ ਹੋਇਆ ਹੋਵੇ?
ਨਹੀਂ ਦੇਖੋ ਜੀ, ਇਹ ਇੱਥੇ ਇੰਨੀ ਛੱਤਿਆਂ ਵਾਲੀ ਯਾਰ ਸ਼ਕਤੀ ਵਾਲੀ ਧਰਤੀ ਹੈ ਵੀ ਕਈ ਵਾਰੀ ਜਿਹੜੇ ਸੱਪ ਹੈ ਉਹ ਸਾਡੇ ਆ ਕੇ ਨਾਲ ਮੰਜਿਆਂ ਤੇ ਵੀ ਪੈ ਜਾਂਦੇ ਆ।
ਇਹ ਇਹ ਤੁਹਾਡੇ ਨਾਲ ਹੋਇਆ?
ਹਾਂ, ਇਦਾਂ ਸਾਡੇ ਨਾਲ ਹੁੰਦੇ ਆ, ਕਈ ਵਾਰੀ ਸੱਪ ਆ ਕੇ ਮੰਜਿਆਂ ਤੇ ਵੀ ਪੈ ਜਾਂਦੇ ਆ, ਤੜਕੇ ਨੂੰ ਉਤਰ ਜਾਂਦੇ ਆ, ਥੱਲੇ ਚਲੇ ਜਾਂਦੇ ਆ।
ਹੂੰ
ਪਰ ਇਹ ਉਹ ਇਹੋ ਜਿਹੀ ਕਲਾ ਮਾਰ, ਇਹਦੀ ਵੀ ਡੰਗ ਨਹੀਂ ਮਾਰਦੇ।
ਠੀਕ ਹੈ।
ਅੱਜ ਤਾਈਂ ਕੋਈ ਸੱਪ ਨਾਲ ਇੱਥੇ ਕੋਈ ਬੰਦਾ ਨਹੀਂ ਮਰਿਆਗਾ। ਫਿਰ ਇਹ ਰਾਤ ਨੂੰ ਜਦੋਂ ਜਾਨਵਰ ਬੋਲਦੇ ਆ, ਆਪੋ ਆਪਣੀਆਂ ਭਾਸ਼ਾ ਬੋਲਦੇ ਆ, ਉਹ ਬੜਾ ਆਨੰਦ ਜਿਹਾ ਵੱਜਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਆਗੇ।
ਹੂੰ ਇਹ ਜਿੰਨੀ ਵੀ ਜਗ੍ਹਾ ਹੈ ਇੱਥੇ ਧਰਤੀ ਪਾੜ ਕੇ ਖੁੰਬਾਂ ਟਾਈਪ ਚ ਇੱਕ ਬਗੀਚਾ ਟਾਈਪ ਬਣਦਾ ਆਉਂਦਾ, ਇੱਥੇ ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਇੱਥੇ। ਅੱਛਾ ਬਾਬਾ ਜੀ, ਜੇ ਕਿਸੇ ਨੇ ਇੱਥੇ ਬੇਹੁਰਮਤੀ ਕੀਤੀ ਹੋਈ ਤਾਂ ਉਹਨਾਂ ਨੂੰ ਵੀ ਖਮਿਆਜੇ ਭੁਗਤਣੇ ਪਏ ਆ ਤੁਹਾਡੇ ਦੇਖਣ 'ਚ, ਜੇ ਕਿਸੇ ਨੇ ਕੋਈ ਜਗ੍ਹਾ ਨੱਪਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕੁਛ?
ਤੇ ਹਾਂ, ਜਿਹਨਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਕਿਸੇ ਨੇ ਜਗ੍ਹਾ ਦੀ ਨੱਪਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਮੰਨ ਲਓ ਵੀ ਇੱਥੋਂ ਕੋਈ ਦਰਖਤ ਵੱਢਿਆ ਜਾਂ ਕੋਈ ਡਾਹਣਾ ਵੱਢ ਕੇ ਘਰੇ ਲੈ ਜਾਂਦਾ, ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਗਾ।
ਹੂੰ
ਉਨੀ ਉਹ ਲੱਕੜ ਉਦੋਂ ਦੁੱਗਣੀ ਵੀ ਇੱਥੇ ਸਿੱਟ ਕੇ ਜਾਂਦਾ ਹੈਗਾ।
ਅੱਛਾ ਬਾਈ, ਜਿਵੇਂ ਆਪਾਂ ਮਗਰ ਦਰਖਤ ਦੇਖਦੇ ਆਂ, ਇਹਦੀ ਕੋਈ ਜੜ ਦਾ ਜਾਂ ਕੁਛ ਇਹ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੋਂ ਤੱਕ ਫੈਲਿਆ ਹੋਇਆ ਇਹ।
ਹਾਂ ਜੀ, ਇਹ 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 ਵਣ ਦਾ ਦਰਖਤ ਆ ਜੀ, ਇਹ ਹਜ਼ਾਰਾਂ ਵਾਰ ਪੁਰਾਣਾ ਪਹਿਲਾਂ ਦਾ ਹੀ ਹੈ ਜੀ, ਗੁਰੂ ਸਾਹਿਬਾਂ ਦਾ।
ਕਾਹਦਾ ਦਰਖਤ ਹੈ ਵੈਸੇ ਇਹ?
ਜਦੋਂ ਗੁਰੂ ਸਾਹਿਬ ਇੱਥੇ ਆਏ ਸੀ, ਸਤਿਗੁਰੂ ਆਏ ਸੀ, ਉਦੋਂ ਸਤਿਗੁਰਾਂ ਨੇ ਇੱਥੇ ਘੋੜੇ ਬੰਨੇ ਸੀ, ਆ ਕੇ ਸਿੰਘਾਂ ਨੇ ਘੋੜੇ ਦਰਖਤਾਂ ਨਾਲ ਬੰਨੇ ਸੀ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਖੜਾ ਹਾਂ ਇਤਿਹਾਸਕ ਧਰਤੀ ਲੱਖੀ ਜੰਗਲ, ਗੁਰਦੁਆਰਾ ਭਾਈ ਜੀਤਾ ਸਰ ਸਾਹਿਬ। ਉਹ ਲੱਖੀਸਰ ਜਿਹਨੂੰ ਇੱਕ ਲੱਖੀਸਰ ਪਿੰਡ ਦੇ ਨਾਮ ਤੇ ਲੋਕ ਜਾਣਦੇ ਆ, ਪਰ ਨਹੀਂ ਦੋਸਤੋ, ਲੱਖੀ ਜੰਗਲ ਇੱਕ ਵਿਰਾਸਤ ਹੈ। ਜੇ ਮਾਝੇ ਵੱਲ ਚਲੇ ਜਾਈਏ ਤਾਂ ਸਾਡੇ ਮਲਵਈ ਲੋਕਾਂ ਨੂੰ ਕਿਹਾ ਜਾਂਦਾ ਕਿ ਜਾਂਗਲੀ ਲੋਕ ਆ ਗਏ, ਕਿਉਂਕਿ ਹਜ਼ਾਰਾਂ ਦਸ ਹਜ਼ਾਰ ਏਕੜ ਦੇ ਕਰੀਬ ਇੱਥੇ ਜੰਗਲ ਹੋਇਆ ਕਰਦਾ ਸੀ। ਤੇ ਉਸ ਸਮੇਂ ਇੱਥੋਂ ਦੇ ਮੂਲ ਵਸਨੀਕ ਜਿਹੜੇ ਸੀਗੇ ਬਰਾੜ, ਜਿਨ੍ਹਾਂ ਬਾਰੇ ਕਾਫੀ ਗੱਲਾਂ ਕਹੀਆਂ ਜਾਂਦੀਆਂ ਕਿ ਗੁਰੂ ਸਾਹਿਬ ਤੋਂ ਤਨਖਾਹਾਂ ਮੰਗ ਲਈਆਂ ਜਾਂ ਹੋਰ ਬਹੁਤ ਸਾਰੀਆਂ, ਤਾਂ ਕਿਵੇਂ ਬਰਾੜਾਂ ਦਾ ਇੱਥੇ ਆਉਣ ਜਾਣ ਹੁੰਦਾ, ਗੁਰੂ ਸਾਹਿਬ ਨਾਲ ਮੇਲ ਜੋਲ ਹੁੰਦੇ ਆ। ਤਾਂ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀ ਝਿੜੀ 'ਚ ਮੈਂ ਖੜਾ ਆਸੇ-ਪਾਸੇ ਦਿਖਾ ਦਿਓ ਜੀ, ਇਸ 'ਚ ਲੱਖਾਂ ਸਾਲ ਪੁਰਾਣੇ ਜਿਹੜੇ ਹੈਗੇ ਆ ਦਰਖਤ ਖੜੇ ਆ ਤੇ ਇੱਥੋਂ ਰਸਤਾ ਕਿਲਾ ਮੁਬਾਰਕ ਬਠਿੰਡਾ, ਜਿਹਨੂੰ ਬਠਿੰਡੇ ਵਾਲਾ ਕਿਲਾ ਕਿਹਾ ਜਾਂਦਾ, ਉੱਥੋਂ ਤੱਕ ਜਾਂਦਾ ਸੀ। ਤਾਂ ਅੱਜ ਸਾਡੇ ਨਾਲ ਖਾਲਸਾ ਜੀ ਖੜੇ ਆ, ਇਹਨਾਂ ਤੋਂ ਜਾਣਕਾਰੀ ਲਵਾਂਗੇ। ਬੜੀ ਅਹਿਮ ਜਾਣਕਾਰੀ ਸਾਰੇ ਮੁੱਦਿਆਂ ਤੇ ਕਰਨ ਦੀ ਕੋਸ਼ਿਸ਼ ਕਰਾਂਗੇ, ਚਾਹੇ ਬਰਾੜਾਂ ਨੂੰ ਲੈ ਕੇ ਹੋਵੇ, ਚਾਹੇ ਭਾਈ ਜੀਤਾ ਸਰ ਜਾਂ ਭਾਈ ਲੱਖ ਗੁਰਦੁਆਰਾ ਲੱਖੀ ਜੰਗਲ ਸਾਹਿਬ ਦੇ ਇਤਿਹਾਸ ਨੂੰ ਲੈ ਕੇ ਹੋਵੇ, ਤਾਂ ਇਹ ਸਾਰੀਆਂ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਬਾਬਾ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ।
ਬਲਦੇਵ ਸਿੰਘ ਹੈ ਜੀ।
ਠੀਕ ਹੈ ਜੀ, ਤੁਸੀਂ ਇੱਥੇ ਹੈੱਡ ਗ੍ਰੰਥੀ?
ਨਾ, ਇੱਥੇ ਮੁੱਖ ਸੇਵਾਦਾਰ ਗੁਰੂ ਘਰ ਦੇ ਗ੍ਰੰਥੀ ਸਿੰਘ ਦਾ।
ਠੀਕ ਹੈ ਜੀ। ਅੱਛਾ ਬਾਬਾ ਜੀ, ਆਪਾਂ ਜਿੱਥੇ ਖੜੇ ਆਂ ਇਹਦਾ ਇਤਿਹਾਸ ਪਹਿਲਾਂ ਆਪਾਂ ਦਰਸ਼ਕਾਂ ਨੂੰ ਦੱਸੀਏ।
ਹਾਂਜੀ ਤੇ ਹਾਂਜੀ, ਇਹਦਾ ਜਿਹੜਾ ਇਤਿਹਾਸ ਆ ਗੁਰਮੁਖ ਪਿਆਰਿਓ, ਸਭ ਤੋਂ ਪਹਿਲਾਂ ਹੀ ਦੇਸਾਂ ਵਿਦੇਸਾਂ 'ਚ ਵੱਜਦਾ ਵਸਦਾ ਖਾਲਸਾ ਪੰਥ, ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਨਾਨਕ ਨਾਮ ਲੇਵਾ ਸਿੱਖੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਜਿਹੜਾ ਇੱਥੋਂ ਦਾ ਇਤਿਹਾਸ ਹੈ ਬਹੁਤ ਇੱਕ ਅਹਿਮ ਅਹਿਮ ਇਤਿਹਾਸ ਹੈ ਵੀ ਇਹ ਪੁਰਾਤਨ ਯੁੱਗਾਂ ਦਾ ਇਤਿਹਾਸ ਹੈ। ਬਾਕੀ ਜੋ ਇਹ ਬਣਾ ਖੜੀਆਂ, ਝੜੀ ਖੜੀ ਹੈ ਇੱਥੇ, ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਇੱਥੇ ਦੁੱਧਾਧਾਰੀ ਸੰਤਾਂ ਨੇ, ਮਹਾਂਪੁਰਖਾਂ ਨੇ, ਸਾਧੂਆਂ ਨੇ ਤਪ ਕੀਤਾ ਅਤੇ ਉਹ ਬਜ਼ੁਰਗ ਹੋ ਚੁੱਕੇ ਸੀ। ਉਹਦੀ ਇੱਛਾ ਸੀ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਰਸ਼ਨ ਦੇਣ। ਕਲਗੀਧਰ ਪਾਤਸ਼ਾਹ ਜੀ ਨੇ ਉਹ ਸੰਤਾਂ ਨੂੰ ਦਰਸ਼ਨ ਦਿੱਤੇ ਅਤੇ ਸੰਤਾਂ ਨੇ ਸਤਿਗੁਰਾਂ ਨੂੰ ਜਲ ਛਕਾਇਆ। ਸੰਤਾਂ ਨੇ ਵਰ ਦਿੱਤਾ, ਸੰਤ ਭਾਈ ਦਾ ਠੰਡਾ ਪਾਣੀ ਪੀਤਾ। ਸੰਤ ਜੀ ਤੁਹਾਡਾ ਪਹਿਰਾ ਵੀ ਇੱਥੇ ਹੀ ਰਹੇਗਾ। ਉਹਨਾਂ ਦਾ ਪਹਿਰਾ ਵੀ ਅੱਜ ਇੱਥੇ ਆ। ਉਹਨਾਂ ਦੇ ਨਾਂ 'ਤੇ ਲੋਕ ਦੁੱਧ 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 ਸੁੱਖਦੇ ਆ, ਮਤਲਬ ਉਹਦੀਆਂ ਇੱਛਾ ਪੂਰੀਆਂ ਉਹਨਾਂ ਦੀਆਂ ਹੁੰਦੀਆਂ ਅਤੇ ਉਹਦੇ ਨਾਮ 'ਤੇ ਬਾਬੇ ਦੇ ਸੁੱਖਾਂ ਸੁੱਖਦੇ ਆ, ਉਹ ਪੂਰੀਆਂ ਹੁੰਦੀਆਂ। ਅਤੇ ਬਾਕੀ ਇੱਥੇ ਇਹ ਸ਼ਹੀਦਾਂ ਦਾ ਸਥਾਨ ਵੀ ਵੱਜਦਾ। ਅਤੇ ਬਾਕੀ ਜਦੋਂ ਦੁਆਬਾ ਏਰੀਆ ਜਾਂ ਮਾਝੇ ਦਾ ਏਰੀਆ ਸਾਰਾ, ਅਤੇ ਉਹ ਪੱਤੇ ਪੱਤਾ ਸਿੰਘਾਂ ਦਾ ਸਾਰਾ ਪੰਜਾਬ ਸੀ, ਜਿਹੜਾ ਕਿ ਮੁਸਲਮਾਨ ਤਬਕਾ ਸੀ, ਸਭ ਉਹ ਵੈਰੀ ਬਣਿਆ ਹੋਇਆ ਸੀ ਪੱਤਾ ਪੱਤਾ ਸਿੰਘਾਂ ਦਾ। ਜਦੋਂ ਸਿੰਘਾਂ ਦੀਆਂ ਝਪਟਾਂ ਹੋ ਜਾਂਦੀਆਂ ਸੀ ਮਾਝੇ ਇਲਾਕੇ ਵਿੱਚ ਜਾਂ ਦੁਆਬੇ ਇਲਾਕੇ ਜਾਂ ਬਾਂਗਰ ਇਲਾਕੇ 'ਚ, ਜਦੋਂ ਸਿੰਘ ਜ਼ਖਮੀ ਹੋ ਜਾਂਦੇ ਸੀ, ਤਾਂ ਇੱਧਰਲਾ ਜਿਹੜਾ ਇਹ ਇਲਾਕਾ, ਇਹ ਜਿਹੜੇ ਬਰਾੜ ਲੋਕ ਹੈ, ਗੁਰੂ ਗੋਬਿੰਦ ਸਿੰਘ ਨੇ ਇਹਨਾਂ ਉੱਪਰ ਇੱਕ ਮਾਣ ਵੀ ਕੀਤਾ। ਹਮਹਿ ਕੌਮ ਬਰਾੜ ਹੁਕਮ ਮਰਾਸਤ, ਮੇਰੇ ਹੁਕਮ ਦੇ ਮੁਰੀਦ ਨੇ। ਔਰੰਗਜ਼ੇਬ ਨੂੰ ਕਿਹਾ ਸੀ ਵੀ ਆ ਜਾ, ਤੈਨੂੰ ਮੈਂ ਤੈਨੂੰ ਬਰਾੜ ਕੁਛ ਨਹੀਂ ਕਹਿੰਦੇ, ਮੇਰੇ ਸੇਵਕ ਨੇ। ਅਤੇ ਇਹਨੇ ਉੱਥੇ ਪਹਿਲਾਂ ਕਿਹਾ ਸੀ ਔਰੰਗਜ਼ੇਬ ਨੇ ਵੀ ਮੈਨੂੰ ਬਰਾੜਾਂ ਤੋਂ ਡਰ ਲੱਗਦਾ, ਮਾਰ ਦੇਣਗੇ, ਮੈਂ ਆ ਤਾਂ ਜਾਵਾਂ। ਅਤੇ ਫਿਰ ਮਹਾਰਾਜ ਨੇ ਕਿਹਾ ਵੀ ਇਹ ਮੇਰੇ ਮੇਰੇ ਮੁਰੀਦ ਆ, ਮੇਰੇ ਸੇਵਕ ਹੈ। ਹਮਹਿ ਕੌਮ ਬਰਾੜ ਹੁਕਮ ਮਰਾਸਤ, ਮੇਰੇ ਹੁਕਮ ਦੇ ਮੁਰੀਦ ਆ ਬਰਾੜ, ਮੇਰੇ ਮਰਾਸਤ ਕਹਿੰਦੇ ਆ ਮੁਰੀਦ ਨੂੰ, ਇਹ ਮੇਰੇ ਮੁਰੀਦ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਬਰਾੜਾਂ ਨੂੰ ਆਪਣੇ ਮੁਰੀਦ ਬਣਾਇਆ। ਹੁਣ ਕਈ ਕੀ ਕਹਿੰਦੇ ਆ ਇਤਿਹਾਸ ਵਿੱਚ ਬਰਾੜਾਂ ਨੇ ਤਨਖਾਹਾਂ ਮੰਗ ਲਈਆਂ ਜੀ, ਐਂ ਹੋ ਗਿਆ, ਵਾਹ ਹੋ ਗਿਆ। ਸੁੱਖਾ ਸਿੰਘ ਦਾ ਰਹਿਤਨਾਮਾ ਪੜ੍ਹ ਕੇ ਦੇਖੋ, ਸੁੱਖੇ ਸੁੱਖਾ ਸਿੰਘ ਦੇ ਰਹਿਤਨਾਮੇ 'ਚ ਬਰਾੜਾਂ ਨੂੰ ਬੇਕਸੂਰ ਕੀਤਾ।
ਹੂੰ
ਉੱਥੇ ਮਹਾਰਾਜ ਕਹਿੰਦਾ ਬਰਾੜੋ ਤੁਹਾਡਾ ਕੋਈ ਕਸੂਰ ਨਾ ਭਇਓ, ਜੋ ਵਿਧਨੇ ਕੀਓ ਸੋ ਹੋਇਓ।
ਹੂੰ
ਕਹਿੰਦੇ ਵੀ ਇੱਥੇ ਗੁਪਤਸਰ ਗੁਰਦੁਆਰਾ ਬਣਨਾ ਸੀ, ਇੱਥੇ ਕਿ ਇਤਿਹਾਸ ਬਣਨਾ ਸੀ, ਇਹ ਕੋਈ ਅਕਾਲ ਪੁਰਖ ਵੱਲੋਂ ਇਦਾਂ ਦੀ ਕਲਾ ਇੱਥੇ ਵਰਤੀ ਹੈ, ਇਹ ਤੁਹਾਡਾ ਕੋਈ ਕਸੂਰ ਨਹੀਂ, ਇਹ ਕੰਮ ਐ ਹੋਣਾ ਹੀ ਸੀ।
ਬਿਲਕੁਲ। ਹੂੰ
ਇਹ ਇਹ ਲਿਖਤਕਾਰ ਆ, ਦਰਗਾਹ 'ਚੋਂ ਲਿਖੀ ਹੋਈ ਉਵੇਂ ਹੋਈ ਹੈ ਇਹ।
ਹੂੰ
ਉੱਥੇ ਮਹਾਰਾਜ ਨੇ ਬੇਕਸੂਰ ਵੀ ਕੀਤਾ, ਬਰਾੜੋ ਤੁਹਾਡੇ ਕਸੂਰ ਨਾ ਪਇਓ, ਜੋ ਵਿਧਨ ਕੀਓ ਸੋ ਹੋਇਆ। ਸੁੱਖਾ ਸਿੰਘ ਦੇ ਰਹਿਤਨਾਮੇ ਚ ਇਹ ਸ਼ਬਦ।
ਅੱਛਾ ਬਾਬਾ ਜੀ, ਜਿਹੜੇ ਦਰਖਤਾਂ ਦੀ ਆਪਾਂ ਗੱਲ ਕਰਦੇ ਆਂ, ਇਹ ਦਰਖਤ ਕਿੰਨਾ ਕੁ ਸਮਾਂ ਪੁਰਾਣੇ ਹੋਣਗੇ?
ਇਹ ਜਿਹੜੇ ਦਰਖਤ ਆ ਜੀ, ਇਹ ਮੰਨ ਕੇ ਚੱਲੋ ਵੀ ਨਾ ਕੋਈ ਹੋਣਗੇ ਕੋਈ ਦੋ ਤਿੰਨ ਹਜ਼ਾਰ ਵਰ੍ਹਾ ਪੁਰਾਣੇ। ਜਿਉਂ ਵੀ ਜੰਗਲ ਇਹ ਜਦੋਂ ਵੀ ਜੰਗਲ ਹੋਂਦ ਚ ਆਇਆ, ਇੱਥੇ ਪਹਿਲਾਂ ਇਟਲੀ ਪਿਟਲੀ ਤੋਂ ਨਦੀਆਂ ਵਗਦੀਆਂ ਸੀ।
ਹੂੰ।
ਇਹ ਇਹ ਗੁਰੂ ਗੋਬਿੰਦ ਸਿੰਘ ਨੇ ਦੱਸਿਆ ਵੀ ਜੰਗਲ ਕਿਉਂ ਬਣਿਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਇਟਲੀ ਪਿਟਲੀ ਇੱਥੇ ਦੋ ਨਦੀਆਂ ਵਗਦੀਆਂ ਸੀਗੀਆਂ, ਪ੍ਰਫੁੱਲਤ ਸੀ, ਫਸਲਾਂ ਹੁੰਦੀਆਂ ਸੀ। ਉਹ ਕਾਲ ਪੈ ਗਏ। ਜਦੋਂ ਕਾਲ ਪੈ ਗਏ ਤੇ ਕੋਈ ਰਾਜਾ ਸੀ, ਉਹਨੇ ਅਨਾਜ ਲੋਕਾਂ ਨੂੰ ਨਾ ਵੰਡਿਆ।
ਹੂੰ।
ਜਦੋਂ ਅਨਾਜ ਨਾ ਵੰਡਿਆ, ਕਈ ਵਿੱਚ ਸਾਧੂ ਵੀ ਭੁੱਖੇ ਤੇ ਵਿਚਾਰੇ ਚੜ੍ਹਾਈ ਕਰ ਗਏ, ਤੇ ਉਦੋਂ ਇਹ ਧਰਤੀ ਸਰਾਫੀ ਗਈ। ਉਦੋਂ ਫਿਰ ਕੋਈ ਸਾਧੂਆਂ ਨੇ ਕਹਿ ਦਿੱਤਾ ਵੀ ਇੱਥੇ ਹੁਣ ਕੁਛ ਨਹੀਂ ਹੋਊਗਾ। ਉਦੋਂ ਫਿਰ ਉਹ ਧਰਤੀ ਸਰਾਫੀ ਗਈ ਸੀਗੀ ਤੇ ਜੰਗਲ ਬਣ ਗਈ ਸੀਗੀ ਇਹ, ਤੇ ਸਰਾਫ ਲੱਗ ਗਿਆ ਸੀਗਾ ਮਤਲਬ ਪਬਲਿਕ ਦਾ।
ਹੂੰ ਹੂੰ।
ਰਾਜੇ ਨੇ ਇੱਥੇ ਅਨਾਜ ਜਿਹੜਾ ਪਿਆ ਸੀ ਉਹ ਨਾ ਵੰਡਿਆ, ਸਾਂਭ ਕੇ ਰੱਖ ਲਿਆ, ਤੇ ਕੁਛ ਜਿਹਦੇ ਵਿੱਚ ਕੋਈ ਸਾਧੂ ਸੰਤ ਵੀ ਵਿਚਾਰੇ ਭੁੱਖੇ ਤੇ ਚੜ੍ਹਾਈ ਕਰ ਗਏ, ਉਹ ਧਰਤੀ ਨੂੰ ਸਰਾਫ ਲੱਗ ਗਿਆ ਸੀ। ਇਸ ਕਰਕੇ ਫਿਰ ਉਹ ਇਹ ਗੁਰੂ ਗੋਬਿੰਦ ਸਿੰਘ ਨੇ ਵੀ ਦੱਸਿਆ ਹੋਇਆ ਸੂਰਜ ਪ੍ਰਕਾਸ਼ ਗ੍ਰੰਥ ਵਿੱਚ, ਤਾਂ ਕਰਕੇ ਵੀ ਉਹ ਨਦੀਆਂ ਸੁੱਕ ਗਈਆਂ ਸੀਗੀਆਂ, ਫਿਰ ਇਹ ਜੰਗਲ ਹੀ ਬਣ ਗਿਆ ਸੀ ਸਾਰਾ।
ਅੱਛਾ, ਇੱਥੋਂ ਬਾਬਾ ਜੀ ਕੋਈ ਰਸਤਾ ਹੈ ਜਿਹੜਾ ਕਿਲ੍ਹਾ ਮੁਬਾਰਕ ਲਈ ਵੀ ਜਾਂਦਾ ਸੀ?
ਹਾਂ, ਇਸੇ ਸਥਾਨਾਂ ਤੋਂ ਇੱਥੋਂ ਜਾਂਦਾ ਸੀ, ਇਸ ਇਲਾਕੇ ਵਿੱਚੋਂ ਉਹ ਕਿਲੇ ਬਠਿੰਡੇ ਵਾਲੇ ਕਿਲੇ ਨੂੰ ਡੰਡੀ ਜਾਂਦੀ ਸੀ ਇੱਥੋਂ ਸਿੱਧੀ, ਇੱਕ ਪੁਰਾਤਨ ਬਜ਼ੁਰਗ ਦੱਸਦੇ ਹੈਗੇ।
ਹੂੰ।
ਉਹ ਡੰਡੀ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਮਤਲਬ ਇੱਧਰ ਆਏ ਸੀਗੇ ਨਾ ਉਸ ਕਿਲੇ ਤੋਂ, ਫਿਰ ਇੱਧਰ ਆਏ, ਤੇ ਇੱਦਾਂ ਕਿ ਡੰਡੀਆਂ ਹੀ ਹੁੰਦੀਆਂ ਸੀਗੀਆਂ ਬਣੀਆਂ, ਪੈਰ ਡੰਡੀਆਂ।
ਅੱਛਾ ਬਾਬਾ ਜੀ, ਇੱਕ ਮੈਂ ਹੋਰ ਗੱਲ ਕਰਦਾ, ਜਿਵੇਂ ਆਮ ਲੱਖੀ ਜੰਗਲ ਗੁਰਦੁਆਰਾ ਸਾਹਿਬ ਹੈ, ਸੁਸ਼ੋਭਿਤ ਹੈ, ਉੱਥੇ ਆਮ ਲੋਕਾਂ ਨੂੰ ਪਤਾ ਹੈ, ਲੋਕ ਆਉਂਦੇ ਜਾਂਦੇ ਆ। ਆਹ ਜਗ੍ਹਾ ਤੇ ਮੈਨੂੰ ਲੱਗਦਾ ਵੀ ਸਾਡੇ ਤੋਂ ਇਹ ਕਮੀ ਰਹਿ ਗਈ ਇਹ ਗੱਲ ਨੂੰ ਲੋਕਾਂ 'ਚ ਦੱਸਣ 'ਚ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜੀਤਾਸਰ ਸਾਹਿਬ ਜਿੱਥੇ ਏਡੇ ਵੱਡੇ ਇਤਿਹਾਸ ਸਮੋਏ ਪਏ ਹੈ, ਉੱਥੇ ਕਿਉਂ ਘੱਟ ਲੋਕਾਂ ਦਾ ਜਾਂ ਉਹਨਾਂ ਤੱਕ ਇਹ ਗੱਲ ਦੀ ਪਹੁੰਚ ਨਹੀਂ ਹੋਈ।
ਨਹੀਂ, ਇਹ ਦੇਖੋ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗੀ ਜਾਂਦਾ, ਜਿਵੇਂ ਜਿਵੇਂ ਮੀਡੀਅਮ ਆ ਰਿਹਾ, ਇਹਦਾ ਪ੍ਰਚਾਰ ਦੇਸਾਂ ਵਿਦੇਸ਼ਾਂ 'ਚ ਹੋ ਰਿਹਾ, ਹੁਣ ਬਹੁਤ ਫਰਕ ਪੈ ਗਿਆ। ਹੁਣ ਕਿਉਂ ਜੋ ਇੱਥੇ ਚੁਪਹਿਰਾ ਵੀ ਲੱਗਦਾ, ਹਰ ਹਫਤੇ ਦੇ ਹਫਤੇ ਸੰਗਤ ਆਉਂਦੀ ਹੈ, ਹੁਣ ਮਹੀਨੇ ਤੋਂ ਮੱਸਿਆ ਵੀ ਲੱਗਦੀ ਹੈ।
ਹੂੰ ਹੂੰ ਹੂੰ
ਜਿਵੇਂ ਜਿਵੇਂ ਸੰਗਤਾਂ ਆਉਣ ਲੱਗ ਗਈਆਂ, ਉਸ ਹਿਸਾਬ ਨਾਲ ਅਸੀਂ ਉਹ ਦਿਨ ਮੁਕਰਰ ਕਰ ਰਿਹਾ। ਹੁਣ ਅਸੀਂ ਇੱਥੇ ਮੱਸਿਆ ਲਾਉਣ ਲੱਗ ਗਏ ਹਾਂ, ਮੱਸਿਆ ਤੇ ਸੰਗਤ ਇਕੱਠੀ ਹੋ ਜਾਂਦੀ ਹੈ।
ਹੂੰ ਹੂੰ।
ਹੁਣ ਜਾਣੀ ਕਿ ਮੱਸਿਆ ਵਾਲੇ ਦਿਨ ਛੇ ਸੱਤ ਸੌ ਬੰਦਾ ਆਰਾਮ ਨਾਲ ਇੱਥੇ ਨੇੜੇ ਨੇੜੇ ਆਉਂਦਾ ਹੈ, ਤੇ ਕਿਉਂਕਿ ਜਿਵੇਂ ਜਿਵੇਂ ਇਤਿਹਾਸ ਦਾ ਪਤਾ ਲੱਗ ਗਿਆ, ਉਸ ਹਿਸਾਬ ਨਾਲ ਸੰਗਤ ਵਧੀ ਜਾਂਦੀ ਹੈਗੀ। ਪਹਿਲਾਂ ਕਈਆਂ ਨੂੰ ਨਹੀਂ ਪਤਾ ਸੀ।
ਅੱਛਾ ਬਾਬਾ ਅੱਛਾ ਬਾਬਾ ਜੀ, ਆਪਾਂ ਜਿਵੇਂ ਆ ਰਹੇ ਸੀ ਆ ਇੱਥੇ ਦੇਖੀਆਂ ਸੱਪ ਦੀਆਂ ਕੁੰਜਾਂ ਵਗੈਰਾ ਜਾਂ ਹੋਰ, ਤਾਂ ਇੱਥੇ ਇਹੋ ਜਿਹੇ ਜਾਨਵਰ ਤਾਂ ਕਾਫੀ ਰਹਿੰਦੇ ਹੋਣਗੇ, ਤਾਂ ਕੋਈ ਨੁਕਸਾਨ ਕਿਸੇ ਦਾ ਜਾਂ ਕੁਛ ਹੋਇਆ ਹੋਵੇ?
ਨਹੀਂ, ਦੇਖੋ ਜੀ, ਇਹ ਇੱਥੇ ਇੰਨੀ ਛੱਤਿਆਂ ਵਾਲੀ ਯਾਰ ਸ਼ਕਤੀ ਵਾਲੀ ਧਰਤੀ ਹੈ ਵੀ ਕਈ ਵਾਰੀ ਜਿਹੜੇ ਸੱਪ ਹੈ ਉਹ ਸਾਡੇ ਆ ਕੇ ਨਾਲ ਮੰਜਿਆਂ ਤੇ ਵੀ ਪੈ ਜਾਂਦੇ ਆ।
ਇਹ ਇਹ ਤੁਹਾਡੇ ਨਾਲ ਹੋਇਆ?
ਹਾਂ, ਇੱਦਾਂ ਸਾਡੇ ਨਾਲ ਹੁੰਦੇ ਆ, ਕਈ ਵਾਰੀ ਸੱਪ ਆ ਕੇ ਮੰਜਿਆਂ ਤੇ ਵੀ ਪੈ ਜਾਂਦੇ ਆ, ਤੜਕੇ ਨੂੰ ਉਤਰ ਜਾਂਦੇ ਆ, ਥੱਲੇ ਚਲੇ ਜਾਂਦੇ ਆ। ਪਰ ਇਹ ਉਹ ਇਹੋ ਜਿਹੀ ਕਲਾ ਮਾਰ ਇਹਦੀ ਵੀ ਡੰਗ ਨਹੀਂ ਮਾਰਦੇ।
ਠੀਕ ਹੈ।
ਅੱਜ ਤਾਈਂ ਕੋਈ ਸੱਪ ਨਾਲ ਇੱਥੇ ਕੋਈ ਬੰਦਾ ਨਹੀਂ ਮਰਿਆਗਾ, ਕੋਈ ਸਿੰਘ ਨਹੀਂ ਸੱਪ ਨਾਲ ਸ਼ਹੀਦ ਹੋਇਆ, ਕੋਈ ਸੰਗਤ ਨਾਲ ਉਹਨੂੰ ਇੱਦਾਂ ਦਾ ਕੁਛ ਹੋਇਆ। ਵੀ ਇੱਥੇ ਬਹੁਤ ਸੱਪ ਰਹਿੰਦੇ ਹੈਗੇ, ਹੋਰ ਵੀ ਤਰ੍ਹਾਂ ਦੇ ਜਾਨਵਰ, ਬਹੁਤ ਤਰੀਕੇ ਦੇ ਬਹੁਤ ਬਹੁਤ ਜਾਨਵਰ ਨੇ। ਫਿਰ ਇਹ ਰਾਤ ਨੂੰ ਜਦੋਂ ਜਾਨਵਰ ਬੋਲਦੇ ਆ, ਆਪੋ ਆਪਣੀਆਂ ਭਾਸ਼ਾ ਬੋਲਦੇ ਆ, ਉਹ ਬੜਾ ਆਨੰਦ ਜਿਹਾ ਵੱਜਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਹੈਗੇ ਤੇ ਇੱਦਾਂ।
ਹੂੰ ਹੂੰ। ਅੱਛਾ ਬਾਬਾ ਜੀ, ਇੱਕ ਆਪਾਂ ਰਸਤੇ ਚ ਆਉਂਦਿਆਂ ਨੂੰ ਦੇਖਿਆ ਸੀ, ਆਪਾਂ ਨਾਲ ਵੀ ਸ਼ਾਟ ਲਾਵਾਂਗੇ ਜੀ ਇਹਦੇ, ਜਿਹੜੇ ਧਰਤੀ ਚੋਂ ਕੋਈ ਫੁੱਲਨੁਮਾ ਉਹ ਚੀਜ਼ਾਂ ਉੱਗ ਰਹੀਆਂ, ਇੱਥੇ ਕੋਈ ਕਦੇ ਪਾਣੀ ਵੀ ਨਹੀਂ ਲੱਗਿਆ ਹੋਣਾ, ਤਾਂ ਉਹ ਕੀ ਚੀਜ਼ ਹੋ ਸਕਦੀ ਹੈ ਜਿਹੜੀ ਆਸੇ-ਪਾਸੇ?
ਹੂੰ ਹੂੰ ਹਾਂਜੀ,
ਇੱਕ ਮੈਂ ਦੋਸਤੋ ਦੱਸ ਦਿਆਂ, ਇਹ ਜਿੰਨੀ ਵੀ ਜਗ੍ਹਾ ਹੈ, ਇੱਥੇ ਧਰਤੀ ਪਾੜ ਕੇ ਖੁੰਬਾਂ ਟਾਈਪ 'ਚ ਇੱਕ ਬਗੀਚਾ ਟਾਈਪ ਬਣਦਾ ਆਉਂਦਾ। ਇੱਥੇ ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ, ਇੱਥੇ ਪਾਣੀ ਕਦੇ ਨਹੀਂ ਲੱਗਿਆ। ਜੇ ਵੱਟ ਨੂੰ ਅੱਗੇ ਕਰ ਲਈਏ ਤਾਂ ਨਾਲ ਵਾਲੇ ਵਾਹਣਾਂ 'ਚ ਕੁਝ ਵੀ ਨਹੀਂ, ਉੱਥੇ ਆਮ ਫਸਲ ਹੁੰਦੀ ਆ, ਉਹ ਚੀਜ਼ ਨਹੀਂ ਉੱਗਦੀ, ਉਹ ਸਿਰਫ ਆਹ ਜਗ੍ਹਾ ਤੇ ਉੱਗਦੀ, ਅਸੀਂ ਨਾਲ ਸ਼ਾਟ ਲਾਵਾਂਗੇ। ਉਹਦਾ ਕੀ ਕਾਰਨ ਹੋ ਸਕਦਾ ਬਾਬਾ ਜੀ?
ਉਹਦਾ ਕਾਰਨ ਇਹ ਹੈ, ਜੇ ਹੁਣ ਗੱਲ ਪਾਣੀ ਦੀ ਕਰਦੇ ਹਾਂ ਵੀ ਸਾਡੇ ਗੁਰਦੁਆਰੇ ਕੋਲੇ ਗੁਰੂ ਦੀ ਕਿਰਪਾ ਤਿੰਨ ਮੋਟਰਾਂ ਵੀ ਲੱਗੀਆਂ ਹੋਈਆਂ।
ਹੂੰ
ਪਾਣੀ ਦਾ ਜਿਹੜਾ ਕਾਰਨ ਅਸੀਂ ਵਿਗਿਆਨੀਆਂ ਨਾਲ ਗੱਲਬਾਤ ਕੀਤੀ ਆ, ਵਿਗਿਆਨੀ ਕਹਿੰਦੇ ਵੀ ਜੇ ਤੁਸੀਂ ਇਹ ਦਰਖਤਾਂ ਨੂੰ, ਵਣਾਂ ਨੂੰ ਪਾਣੀ ਦਿਓਗੇ ਤੇ ਇਹਨਾਂ ਦਾ ਸੁੱਕਣ ਦਾ ਖਤਰਾ ਵੀ, ਕਹਿੰਦੇ ਜਿੰਨਾ ਇਹਨਾਂ ਨੂੰ ਪਾਣੀ ਦੀ ਲੋੜ ਹੈ ਮੀਂਹਾਂ 'ਚ ਪੂਰਾ ਕਰ ਲੈਂਦੇ ਆਪਦਾ।
ਠੀਕ ਹੈ,
ਇਹ ਜੰਗਲੀ ਦਰਖਤ ਨੇ, ਇਹਨਾਂ ਨੂੰ ਜਿੰਨੀ ਪਾਣੀ ਦੀ ਲੋੜ ਹੈ ਮੀਂਹਾਂ 'ਚ ਪੂਰਾ ਕਰ ਲੈਂਦੇ ਆ।
ਠੀਕ ਹੈ ਜੀ। ਹੂੰ
ਜੇ ਤੁਸੀਂ ਆਪਦੇ ਹਿਸਾਬ ਨਾਲ ਕਰੋਗੇ ਸੁੱਕ ਜਾਣਗੇ। ਉਹ ਤਾਂ ਕਰਕੇ ਫਿਰ ਅਸੀਂ ਵਿਗਿਆਨੀਆਂ ਦੇ ਹਿਸਾਬ ਨਾਲ ਹੀ ਮਤਲਬ ਮਾਹਰਾਂ ਦੇ ਜੋ ਮਾਹਰ ਨੇ ਮਤਲਬ ਇਹਨਾਂ ਚੀਜ਼ਾਂ ਦੇ, ਜੰਗਲਾਤ ਦੇ ਜਾਂ ਇਹਨਾਂ ਚੀਜ਼ਾਂ ਦੇ, ਉਹਨਾਂ ਨਾਲ ਫਿਰ ਇਸ ਹਿਸਾਬ ਨਾਲ ਚੱਲਦੇ ਆ ਸਿਸਟਮ। ਤੇ
ਅੱਛਾ ਬਾਬਾ ਜੀ, ਜੇ ਕਿਸੇ ਨੇ ਇੱਥੇ ਬੇਹੁਰਮਤੀ ਕੀਤੀ ਹੋਈ ਤਾਂ ਉਹਨਾਂ ਨੂੰ ਵੀ ਖਮਿਆਜੇ ਭੁਗਤਣੇ ਪਏ ਆ ਤੁਹਾਡੇ ਦੇਖਣ 'ਚ, ਜੇ ਕਿਸੇ ਨੇ ਕੋਈ ਜਗ੍ਹਾ ਨੱਪਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕੁਛ?
ਹਾਂ, ਜਿਹੜਾ ਜਿਨ੍ਹਾਂ ਜਿਨ੍ਹਾਂ ਨੇ ਵੀ ਕਿਸੇ ਨੇ ਜਗ੍ਹਾ ਦੀ ਨੱਪਣ ਦੀ ਕੋਸ਼ਿਸ਼ ਕੀਤੀ ਹੈ ਜਾਂ ਮੰਨ ਲਓ ਵੀ ਇੱਥੋਂ ਕੋਈ ਦਰਖਤ ਵੱਢਿਆ ਜਾਂ ਕੋਈ ਡਾਹਣਾ ਵੱਢ ਕੇ ਘਰੇ ਲੈ ਜਾਂਦਾ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਗਾ।
ਹੂੰ
ਉਨੀ ਉਹ ਲੱਕੜ ਉਦੋਂ ਦੁੱਗਣੀ ਵੀ ਇੱਥੇ ਸਿੱਟ ਕੇ ਜਾਂਦਾ ਹੈਗਾ। ਕੋਈ ਬੰਦਾ ਐ ਨਹੀਂ ਵੀ ਇਹਦੀ ਕੋਈ ਡਾਹਣੀ ਤੋੜ ਦੂ ਕਿਸੇ ਪਾਸਿਓਂ। ਬਹੁਤ ਪਹਿਰਾ ਪ੍ਰਤੱਖ ਮਹਾਰਾਜ ਦਾ ਸ਼ਹੀਦਾਂ ਸਿੰਘਾਂ ਦਾ ਇੱਥੇ।
ਅੱਛਾ ਬਾਈ, ਜਿਵੇਂ ਆਪਾਂ ਮਗਰ ਦਰਖਤ ਦੇਖਦੇ ਆਂ, ਇਹਦੀ ਕੋਈ ਜੜ ਦਾ ਜਾਂ ਕੁਛ ਇਹ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੋਂ ਤੱਕ ਫੈਲਿਆ ਹੋਇਆ ਇਹ।
ਹਾਂ ਜੀ, ਇਹ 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 ਵਣ ਦਾ ਦਰਖਤ ਆ ਜੀ, ਇਹ ਹਜ਼ਾਰਾਂ ਵਾਰ ਪੁਰਾਣਾ ਪਹਿਲਾਂ ਦਾ ਹੀ ਹੈ ਜੀ ਗੁਰੂ ਸਾਹਿਬਾਂ ਦਾ।
ਕਾਹਦਾ ਦਰਖਤ ਹੈ ਵੈਸੇ ਇਹ?
ਜਦੋਂ ਗੁਰੂ ਸਾਹਿਬ ਇੱਥੇ ਆਏ ਸੀ, ਸਤਿਗੁਰੂ ਆਏ ਸੀ, ਉਦੋਂ ਸਤਿਗੁਰਾਂ ਨੇ ਇੱਥੇ ਘੋੜੇ ਬੰਨੇ ਸੀ ਆ ਕੇ, ਸਿੰਘਾਂ ਨੇ ਘੋੜੇ ਇਹ ਦਰਖਤਾਂ ਨਾਲ ਬੰਨੇ ਸੀ।
ਹੂੰ
ਇਹ ਜਿੰਨੇ ਦਰਖਤ ਆ ਗੁਰੂ ਗੋਬਿੰਦ ਸਿੰਘ ਦੇ ਨੇਤਰ ਝਾੜੂ ਇਹਨਾਂ ਤੇ ਵੱਜਿਆ ਹੋਇਆ। ਇਹਨਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਦਾ ਵੀ ਨੇਤਰ ਝਾੜੂ ਵੱਜਿਆ ਹੋਇਆ, ਗੁਰੂ ਹਰਰਾਏ ਸਾਹਿਬ ਦਾ ਵੀ ਨੇਤਰ ਝਾੜੂ ਵੱਜਿਆ ਹੋਇਆ ਤੇ ਗੁਰੂ ਹਰਰਾਏ ਸਾਹਿਬ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਵੀ ਨੇਤਰ ਝਾੜੂ ਇਹਨਾਂ ਉੱਪਰ ਵੱਜਿਆ ਹੋਇਆ। ਨੇਤਰਾਂ ਦੇ ਨੇਤਰ ਉਹਨਾਂ ਦੇ ਨੇਤਰ ਦਰਸ਼ਨ ਇਹਨਾਂ ਦੇ ਉੱਪਰ ਪਏ ਹੋਏ ਨੇ।
ਅੱਛਾ ਬਾਬਾ ਜੀ, ਅਖੀਰ 'ਚ ਆਪਾਂ ਇਹ ਗੱਲ ਕਰੀਏ, ਜੇ ਆਪਾਂ ਸੰਗਤਾਂ ਨੂੰ ਦੱਸਣਾ ਹੋਵੇ ਤਾਂ ਇਹਦੀ ਜਗ੍ਹਾ ਕੀ ਹੈ ਐਗਜ਼ੈਕਟ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤਾਂ ਲੱਖੀ ਜੰਗਲ ਮੇਨ ਗੁਰਦੁਆਰਾ ਸਾਹਿਬ ਤੋਂ ਕਿੰਨੀ ਦੂਰ ਜਾਂ ਕੀ ਕੁਛ, ਉਹ ਦੱਸ ਦਿਓ।
ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬਾਬਾ ਭਾਈ ਜੀਤਾ ਸੀ, ਗੁਰਦੁਆਰਾ ਸ਼ਹੀਦਾਂ ਸਿੰਘਾਂ ਦਾ, ਤੇ ਇਹ ਲੱਖੀ ਜੰਗਲ ਸਾਹਿਬ ਤੋਂ ਦੋ ਕਿਲੋਮੀਟਰ ਹੈ, ਗੋਨਿਆਣਾ ਮੰਡੀ ਤੋਂ ਸੱਤ ਕਿਲੋਮੀਟਰ ਹੈ, ਬਠਿੰਡੇ ਜ਼ਿਲ੍ਹੇ ਤੋਂ ਇਹ ਬਾਰਾਂ ਕਿਲੋਮੀਟਰ ਹੈ। ਸਿਵਿਆਂ ਪਿੰਡ ਨੇੜੇ ਪੈਂਦਾ, ਸਿਵਿਆਂ ਤੋਂ ਚਾਰ ਕਿਲੋਮੀਟਰ ਹੈ, ਮਹਿਮੇ ਸਰਜੇ ਤੋਂ ਵੀ ਚਾਰ ਕਿਲੋਮੀਟਰ ਹੈ।
ਚਲੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਬਰਾੜਾਂ ਨੇ, ਕਿਉਂਕਿ ਅੱਧਾ ਇਤਿਹਾਸ ਪੜ੍ਹਨਾ ਬਹੁਤ ਖਤਰਨਾਕ ਹੁੰਦਾ, ਤਾਂ ਆਮ ਤੌਰ ਤੇ ਲੋਕ ਕਹਿ ਦਿੰਦੇ ਆ ਕਿ ਬਰਾੜਾਂ ਨੇ ਗੁਰੂ ਸਾਹਿਬ ਦੇ ਘੋੜੇ ਦੀ ਲਗਾਮ ਫੜ ਲਈ, ਬਰਾੜਾਂ ਨੇ ਜਿਹੜੀਆਂ ਹੈਗੀਆਂ ਤਨਖਾਹਾਂ ਮੰਗ ਲਈਆਂ। ਤਾਂ ਜ਼ਿਕਰ ਕੀਤਾ ਗੁਰੂ ਪਾਤਸ਼ਾਹ ਨੇ ਕਿ ਨਾ ਜ਼ਰੀ ਦਰਾਰਾ ਖਤਰਾ ਤੁਰਸਤ, ਹਮ ਹੈ ਕੌਮ ਬਰਾੜ ਹੁਕਮੈ ਮਰਸਤ। ਤਾਂ ਅੱਧਾ ਇਤਿਹਾਸ ਖਤਰਨਾਕ ਹੁੰਦਾ। ਅਸੀਂ ਵੀ ਉਸੇ ਗੁਰੂ ਦੇ ਚੇਲੇ ਆਂ, ਅਸੀਂ ਵੀ ਉਸੇ ਗੁਰੂ ਦੇ ਜਿਹੜੇ ਹੈਗੇ ਆ ਚਰਨਾਂ ਦੀ ਧੂੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।